ਹਾਂਜੀ ਪਿਆਰੇ ਬੱਚਿਓ, ਆਰੋਹੀ ਤੇ ਅਵਰੋਹੀ ਕਰਮ ਦੇ ਸਵਾਲ ਆਪਾਂ ਕਰਾਂਗੇ। ਚਲੋ ਸ਼ੁਰੂ ਕਰੋ। ਆਰੋਹੀ ਕਰਮ ਭਾਵ ਵਾਧੇ ਕਰਮ ਦੇ ਵਿੱਚ ਕਰਕੇ ਦਿਖਾਓ, ਫਟਾਫਟ ਕਰ ਦਿਓ, ਸ਼ਾਬਾਸ਼। ਹੂੰ ਠੀਕ ਹੈ। ਕਿਹੜੀ ਛੋ- ਅਹ ਕਿਹੜੀ ਵੱਡੀ ਆ?
ਇੱਕ ਬਟਾ ਦਸ ਜੀ।
ਇੱਕ ਬਟਾ ਦਸ ਵੱਡੀ ਹੈ।
ਨਾ ਜੀ, ਇੱਕ ਬਟਾ ਦੋ ਜੀ।
ਹਾਂ, ਆਰੋਹੀ ਕਰਮ 'ਚ, ਵਾਧੇ ਕਰਮ 'ਚ ਸ- ਸਭ ਤੋਂ ਛੋਟੀ ਕਿਹੜੀ ਹੋ ਗਈ?
ਸਭ ਤੋਂ ਛੋਟੀ ਇੱਕ ਬਟਾ ਦਸ।
ਹਾਂ, ਚਲੋ ਹੁਣ ਇਹਦਾ ਹੀ ਅਵਰੋਹੀ ਕਰਮ। ਸ਼ਾਬਾਸ਼। ਠੀਕ ਹੈ, ਜਦੋਂ ਅੰਸ਼ ਬਰਾਬਰ ਨੇ ਤਾਂ ਜਿਸ ਭਿੰਨ ਦਾ ਹਰ ਵੱਡਾ ਹੁੰਦਾ, ਉਹ ਛੋਟੀ ਹੁੰਦੀ ਹੈ। ਠੀਕ ਹੈ, ਜਿਸ ਭਿੰਨ ਦਾ ਹਰ ਵੱਡਾ ਹੁੰਦਾ, ਉਹ ਛੋਟੀ ਹੁੰਦੀ ਹੈ। ਕਦੋਂ? ਜਦੋਂ ਅੰਸ਼
ਬਰਾਬਰ ਹੋਣ।
ਹੁਣ ਨੈਕਸਟ ਸਮ ਕੀ ਨੇ? ਹੁਣ ਹਰ ਬਰਾਬਰ ਨੇ, ਠੀਕ ਹੈ।
ਹਰ ਵਿੱਚ ਜੀ ਜਿਹਦਾ ਛੋਟਾ ਹੁੰਦਾ।
ਹਾਂ, ਬਿਲਕੁਲ, ਇਹ ਤਾਂ ਸਿੰਪਲ ਹੀ ਆ, ਠੀਕ ਹੈ ਨਾ? ਜਿਹੜਾ ਅੰਕ ਵੱਡਾ ਹੈਗਾ, ਉਹ ਵੱਡੀ ਹੋਊਗੀ, ਜਿਹੜਾ ਛੋਟਾ ਉਹ ਛੋਟਾ ਹੋ ਛੋਟੀ ਹੋਊਗੀ। ਚਲੋ ਨੈਕਸਟ ਕਰੋ, ਸ਼ਾਬਾਸ਼। ਆਰੋਹੀ ਕਰਮ ਭਾਵ ਵਾਧੇ ਕਰਮ ਚ ਇੱਕ ਬਟਾ ਬਾਰਾਂ। ਹੂੰ ਠੀਕ ਹੈ। ਹੁਣ ਅਵਰੋਹੀ, ਅਵਰੋਹੀ ਮੀਨਸ ਘਟਦੇ ਕਰਮ ਦੇ ਵਿੱਚ, ਘਟਦੇ ਕਰਮ ਦੇ ਵਿੱਚ ਲਾਈਨ ਮਾਰ ਲਓ ਇੱਥੇ। ਹੂੰ ਅਵਰੋਹੀ ਘਟਦੇ ਕਰਮ ਦੇ ਵਿੱਚ ਭਾਵ ਸਭ ਤੋਂ ਵੱਡੀ, ਹਾਂ, ਫਿਰ ਉਦੋਂ ਛੋਟੀ। ਸ਼ਾਬਾਸ਼, ਬਿਲਕੁਲ ਠੀਕ ਨੇ। ਠੀਕ ਹੈ, ਇੱਥੋਂ ਆਪਾਂ ਸਿੱਖਿਆ ਆਰੋਹੀ ਭਾਵ ਵਾਧੇ ਕਰਮ, ਅਵਰੋਹੀ ਘਟਦੇ ਕਰਮ। ਠੀਕ ਹੈ, ਜਦੋਂ ਦਾ ਅੰਸ਼ ਬਰਾਬਰ ਨੇ, ਜਦੋਂ ਅੰਸ਼ ਬਰਾਬਰ ਨੇ, ਜਿਹੜੀ ਭਿੰਨ ਦਾ ਹਰ ਜਿੰਨਾ ਵੱਡਾ ਹੋਊਗਾ, ਉਨੀ ਉਹ ਛੋਟੀ ਹੋਊਗੀ। ਔਰ ਜਦੋਂ ਹਰ ਬਰਾਬਰ ਨੇ, ਜਿਹੜੀ ਭਿੰਨ ਦਾ ਅੰਸ਼ ਵੱਡਾ, ਉਹ ਵੱਡੀ ਹੋਊਗੀ, ਜਿਹੜਾ ਉਹ ਉਹ ਛੋਟੀ ਹੋਏਗੀ। ਬਸ ਇਹੀ ਸੀ ਸਮ ਆਪਣੇ, ਠੀਕ ਹੈ। ਵੈਰੀ।